ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਕੋਟਲਾ ਨਿਹੰਗ ਖਾਨ ਤੇ gurugobindsinghji ਦੀ। ਜਦੋਂ gurugobindsinghji ਮਹਾਰਾਜ ਆਪਣੇ ਪਰਿਵਾਰ ਤੋਂ ਵਿਛੜੇ, ਮਗਰ ਫੌਜਾਂ ਲੱਗੀਆਂ ਹੋਈਆਂ ਨੇ। ਫੌਜਾਂ ਤਾਂ ਕੀ, ਉਹ ਤਾਂ gurugobindsinghji ਨੂੰ ਕੀ ਕਰ ਸਕਦੀਆਂ ਸੀ, ਪਰ ਦੁਨੀਆ ਨੂੰ, ਇਸ ਸਿੱਖੀ ਨੂੰ ਬਚਾਉਣ ਲਈ ਉਹਨਾਂ ਨੇ ਯੁੱਧ ਲੜੇ। gurugobindsinghji ਮਹਾਰਾਜ ਤੇ ਉਹਨਾਂ ਦੇ ਸਿੱਖ, ਉਹ ਜਦੋਂ ਫੌਜਾਂ ਮਗਰ ਲੱਗੀਆਂ ਹੋਈਆਂ ਏ ਤਾਂ ਉਹ ਕੋਟਲਾ ਨਿਹੰਗ ਖਾਨ, ਜਿਨ੍ਹਾਂ ਦਾ ਨਾਂ ਸੀ ਇੱਕ ਮੁਸਲਮਾਨ, ਉਹਨਾਂ ਦੇ ਘਰ ਗਏ। ਜਦੋਂ ਉਹਨਾਂ ਦੇ ਬੂਹੇ ਅੱਗੇ ਗਏ, ਉਸ ਮੁਸਲਮਾਨ ਨੇ ਗੁਰੂ ਦਾ ਬਹੁਤ ਸਤਿਕਾਰ ਕੀਤਾ, ਜੀ ਆਇਆਂ ਨੂੰ ਕਿਹਾ, ਧੰਨ ਭਾਗ ਕਿ ਮਹਾਰਾਜ ਤੁਸੀਂ ਆਏ ਹੋ। ਤਾਂ gurugobindsinghji ਨੇ ਕਿਹਾ, ਵੇਖ ਬਈ, ਸਾਡੇ ਮਗਰ ਫੌਜਾਂ ਬਹੁਤ ਲੱਗੀਆਂ ਹੋਈਆਂ ਨੇ, ਤੇਰੇ ਲਈ ਇਹ ਖਤਰਾ ਏ, ਜੇ ਅਸੀਂ ਤੇਰੇ ਕੋਲ ਰੁਕਾਂਗੇ ਤਾਂ ਉਹ ਤੈਨੂੰ ਵੀ ਦੁੱਖ ਦੇਣਗੇ। ਤਾਂ ਉਸ ਨਿਹੰਗ ਖਾਨ ਨੇ ਕਿਹਾ, ਮਹਾਰਾਜ, ਤੁਹਾਡੇ ਲਈ ਮੈਨੂੰ ਹਰ ਇੱਕ ਨਾਲ ਲੜਨਾ ਮਨਜ਼ੂਰ ਹੈ, ਤੁਹਾਡੇ ਲਈ ਮੇਰਾ ਸਭ ਕੁਝ ਕੁਰਬਾਨ ਹੈ, ਤੁਸੀਂ ਮੇਰੇ ਘਰ ਰਹੋ, ਆਰਾਮ ਕਰੋ, ਲੰਗਰ ਪਾਣੀ ਛਕੋ। ਸੋ ਗੁਰੂ ਨੇ ਉਹਨਾਂ ਦੇ ਘਰੇ ਬੈਠੇ ਥੋੜ੍ਹਾ ਟਾਈਮ ਲੰਗਰ ਪਾਣੀ ਛਕਿਆ, ਉਹਨੇ ਗੁਰੂ ਦੀ ਬਹੁਤ ਸੇਵਾ ਕੀਤੀ। ਪਰ ਗੁਰੂ ਮਹਾਰਾਜ ਨੇ ਕਿਹਾ, ਨਹੀਂ ਭਾਈ, ਪਿੱਛੇ ਫੌਜਾਂ ਬਹੁਤ ਆ ਰਹੀਆਂ ਨੇ, ਅਸੀਂ ਹੁਣ ਜਾਂਦੇ ਹਾਂ। ਉਹਨੇ ਬਹੁਤ ਕਿਹਾ, ਮਹਾਰਾਜ ਤੁਸੀਂ ਇੱਥੇ ਰੁਕੋ, ਇੱਥੇ ਰਾਤ ਰਹੋ, ਮੈਨੂੰ ਬਹੁਤ ਖੁਸ਼ੀ ਹੋਵੇਗੀ, ਤੁਸੀਂ ਮੇਰੇ ਕੋਲ ਰਹੋਗੇ, ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲੇਗਾ। ਉਹਨਾਂ ਕਿਹਾ, ਅਸੀਂ ਤਾਂ ਜਾ ਰਹੇ ਹਾਂ, ਪਰ ਭਾਈ ਬਚਿੱਤਰ ਸਿੰਘ ਜੋ ਕਿ ਜ਼ਖਮੀ ਹਾਲਤ ਵਿੱਚ ਹੈ, ਇਹਨਾਂ ਨੂੰ ਆਪਣੇ ਕੋਲ ਰੱਖ ਲਓ, ਇਹਨਾਂ ਦੀ ਦੇਖਭਾਲ ਕਰੋ, ਜੇ ਬਚ ਗਏ ਤਾਂ ਠੀਕ ਹੈ, ਜੇ ਨਾ ਬਚੇ ਫਿਰ ਵੀ ਤੁਸੀਂ ਇਹਨਾਂ ਦੀ ਸੰਭਾਲ ਕਰਨੀ ਹੈ। ਕਹਿੰਦੇ ਗੁਰੂ ਨੂੰ ਉਹਨਾਂ ਵਿਦਾ ਕੀਤਾ। ਗੁਰੂ ਨੇ ਉਹਨੂੰ ਗਲਵੱਕੜੀ ਵਿੱਚ ਲਿਆ, ਐਸੀ ਗਲਵੱਕੜੀ ਕਿ ਜੁਗਾਂ ਜੁਗਾਂ ਦੇ ਦੁੱਖ ਤੋੜ ਦੇਵੇ। ਗੁਰੂ ਤੋਂ ਆਸ਼ੀਰਵਾਦ ਲਿਆ ਤਾਂ ਮਹਾਰਾਜ ਸੱਚੇ ਪਾਤਸ਼ਾਹ ਆਪਦੇ ਸਿੱਖਾਂ ਨਾਲ ਉੱਥੋਂ ਚਲੇ ਗਏ ਤੇ ਭਾਈ ਬਚਿੱਤਰ ਸਿੰਘ ਨੂੰ ਉੱਥੇ ਛੱਡ ਗਏ। ਜਦੋਂ gurugobindsinghji ਚਲੇ ਗਏ ਤਾਂ ਫੌਜਾਂ ਨੂੰ ਪਤਾ ਲੱਗਾ ਵੀ ਥੋੜ੍ਹੀ ਬਹੁਤੀ ਸਹੁੰ ਮਿਲੀ ਕਿ ਇੱਥੇ ਆਏ ਆ। ਉਹਨਾਂ ਆ ਕੇ ਉਸ ਮੁਸਲਮਾਨ ਵੀਰ ਨੂੰ ਪੁੱਛਿਆ ਤਾਂ ਉਹਨਾਂ ਕਿਹਾ, ਮੇਰੇ ਘਰ ਵਿੱਚ ਤਾਂ ਕੋਈ ਨਹੀਂ ਹੈ। ਤੇ ਉਹਨਾਂ ਕਿਹਾ ਵੀ ਇਹ ਕੌਣ ਹੈ? ਉਹਨੇ ਕਿਹਾ ਵੀ ਇਹ ਤਾਂ ਮੇਰੇ ਧੀ ਜਵਾਈ ਆਏ ਨੇ, ਮੇਰਾ ਜਵਾਈ ਸੁੱਤਾ ਹੋਇਆ ਹੈ। ਭਾਈ ਬਚਿੱਤਰ ਸਿੰਘ ਨੂੰ ਕਹਿ ਤਾ, ਫੌਜਾਂ ਨੂੰ ਝੂਠ ਮਾਰ ਦਿੱਤਾ। ਫੌਜਾਂ ਨੇ ਕੋਈ ਤਲਾਸ਼ੀ ਨਾ ਲਈ, ਕੁਛ ਨਾ ਕੀਤਾ। ਉਹਨਾਂ ਸੋਚਿਆ ਵੀ ਚਲੋ ਇਹਨਾਂ ਧੀ ਜਵਾਈ ਆਇਆ, ਇੱਥੇ ਗੁਰੂ ਦੀ ਫੌਜ ਤੇ ਗੁਰੂ ਨਹੀਂ ਹਨ।
ਕਹਿੰਦੇ ਜਦੋਂ ਉਹ ਚਲੇ ਗਏ ਤੇ ਉਹਦੀ ਧੀ mumtaj, ਉਹਨੇ ਕਿਹਾ, ਪਿਤਾ ਜੀ, ਹੁਣ ਤੁਸੀਂ ਇਹਨੂੰ ਆਪਣਾ ਜਵਾਈ ਬਣਾ ਲਿਆ ਏ, ਇਹ ਮੇਰੇ ਪਤੀ ਬਣ ਗਿਆ ਆ, ਇਹ ਚਾਹੇ ਬਚਣ ਚਾਹੇ ਨਾ ਬਚਣ, ਜਿੰਨਾ ਚਿਰ ਵੀ ਹੈ ਮੈਂ ਇਹਨਾਂ ਨੂੰ ਭਾਵੇਂ 1 ਮਿੰਟ ਲਈ ਏ ਭਾਵੇਂ 2 ਦਿਨਾਂ ਲਈ ਏ, ਇਹ ਮੇਰੇ ਪਤੀ ਹੈ, ਮੈਂ ਇਹਨਾਂ ਨੂੰ ਮੰਨ ਲਿਆ ਹੈ। ਉਹਨੇ ਤਾਂ ਝੂਠ ਬੋਲਿਆ, ਪਰ ਧੀ ਐਸੀ ਕਰਮਾਂ ਭਾਗਾਂ ਵਾਲੀ, ਉਹਨੇ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮਨਜ਼ੂਰ ਕਰ ਲਿਆ। ਕਹਿੰਦੇ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋ ਗਏ ਤੇ ਉਸ ਮੁਸਲਮਾਨ ਵੀਰ ਦੀ ਧੀ ਸਾਰੀ ਉਮਰ ਭਾਈ ਬਚਿੱਤਰ ਸਿੰਘ ਦੀ ਵਿਧਵਾ ਬਣ ਕੇ ਰਹੀ। ਇਹ ਹੁੰਦਾ ਹੈ ਜੀ ਸਬਰ, ਸੰਤੋਖ, ਸਿਦਕ ਵਾਲੀਆਂ ਬੀਬੀਆਂ ਮਾਈਆਂ। ਸਿਦਕ ਵਾਲੀਆਂ ਬੀਬੀਆਂ ਉਹ ਵੀ ਸਨ ਜਿਨ੍ਹਾਂ ਨੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟਿਆਂ ਦੇ ਹਾਰ ਪਵਾਏ। ਸੋ ਇਸ ਨਿਹੰਗ ਖਾਨ ਵੀਰ ਦੀ ਧੀ mumtaj ਨੇ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨਿਆ ਤੇ ਵਿਧਵਾ ਦੇ ਰੂਪ ਵਿੱਚ ਜ਼ਿੰਦਗੀ ਕੱਟੀ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੋਂ ਆਪਣੇ ਦੁੱਖ ਸੁੱਖ ਜਨਮਾਂ ਜਨਮਾਂ ਦੇ ਕਟਾ ਲਏ। ਸੋ ਸਾਧ ਸੰਗਤ, ਸ਼ਰਧਾ ਹੈ ਜਿਹੜੀ, ਧਰਮ ਕੋਈ ਮਾੜਾ ਨਹੀਂ, ਲੋਕ ਮਾੜੇ ਹੈ। ਹਰ ਇੱਕ ਧਰਮ ਦਾ ਸਤਿਕਾਰ ਹੈ, ਹਰੇਕ ਧਰਮ 'ਚ ਚੰਗੇ ਮੰਦੇ ਲੋਕ ਹੁੰਦੇ ਹੈ। ਜੇ ਮੁਸਲਮਾਨਾਂ ਨੇ ਗੁਰੂ ਨੂੰ ਦੁੱਖ ਦਿੱਤੇ ਤਾਂ ਉੱਥੇ ਕਈ ਮੁਸਲਮਾਨਾਂ ਨੇ ਗੁਰੂ ਨੂੰ ਬਹੁਤ ਪਿਆਰ ਸਤਿਕਾਰ ਦਿੱਤਾ। ਸੋ ਸਾਧ ਸੰਗਤ, ਇਹ saakhi ਸੁਣਾਉਂਦਿਆਂ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਸਿੰਘ ਸਜੋ, ਝੂਠ ਨਾ ਬੋਲੋ, ਨਫ਼ਰਤ ਨਾ ਕਰੋ, ਪਿਆਰ ਨਾਲ ਰਹੋ, ਸਰਬੱਤ ਦਾ ਭਲਾ ਮੰਗੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।